ਮਿੱਤਰੋ, ਕਈ ਵਾਰੀ ਨਾ ਮਨ ਦੁਵਿਧਾ ਦੇ ਵਿੱਚ ਫਸ ਜਾਂਦਾ ਹੈ ਕਿ ਵੀਡੀਓ ਪਾਈਏ ਕਿ ਨਾ ਪਾਈਏ। ਅੱਜ ਸਵੇਰ ਦੇ ਚਾਰ ਕਿ ਪੰਜ ਫੋਨ ਆ ਗਏ ਐ ਜਲੰਧਰ ਏਰੀਏ ਵੱਲ ਦੇ। ਇੱਕ ਮੁੰਡਾ ਬਈ, ਉਹ ਕੰਮ ਕਰਦਾ ਸੀਗਾ ਕਿਸੇ ਠੇਕੇਦਾਰ ਨਾਲ ਤੇ 20-25 ਫੁੱਟ ਉੱਪਰੋਂ ਡਿੱਗ ਪਿਆ 20-25 ਦਿਨ ਪਹਿਲਾਂ। ਨਕੋਦਰ ਹਸਪੀਟਲ ਦੇ ਵਿੱਚ ਦਾਖਲ ਹੈ। ਤੇ ਠੇਕੇਦਾਰ ਆ ਜਿਹੜਾ ਹੁਣ ਉਹ ਕਹਿੰਦੇ ਵੀ ਹੱਥ ਖੜ੍ਹੇ ਕਰ ਗਿਆ ਇਲਾਜ ਕਰਾਉਣ ਤੋਂ। ਗਰੀਬ ਘਰ ਦਾ। ਤੇ ਉਹਦੀ ਮਾਂ ਨੇ ਵਿਚਾਰੀ ਨੇ ਫੋਨ ਕੀਤਾ, ਭਰਾ ਨੇ ਫੋਨ ਕੀਤਾ ਵੀ ਹੈਲਪ ਕਰ ਦਿਓ। ਮੈਂ ਕਿਹਾ ਵੀ ਆਪਾਂ ਇੰਨੇ ਜੋਗੇ ਹੈ ਨਹੀਂ ਕਿਸੇ ਦੀ ਹੈਲਪ ਕਰ ਸਕੀਏ। ਕਹਿੰਦੇ ਤੁਸੀਂ ਵੀਡੀਓ ਹੀ ਪਾ ਦਿਓ ਸਾਡੀ। ਮੈਂ ਕਿਹਾ ਵੀ ਮੇਰੇ ਵੀਡੀਓ ਪਾਉਣ ਨਾਲ ਮੈਂ ਕਿਹਾ ਕੀ ਹੋ ਜਾਊਗਾ, ਵੀ ਤੁਸੀਂ ਸਮਾਜ ਸੇਵੀਆਂ ਨਾਲ ਗੱਲ ਕਰੋ ਕਿਸੇ ਨਾਲ, ਜਾਂ NGO ਵਾਲੇ ਨਾਲ ਗੱਲ ਕਰੋ ਵੀ ਜਿਨ੍ਹਾਂ ਕੋਲੇ ਪੈਸਾ ਟਕਾ ਬਾਹਰੋਂ ਆਉਂਦਾ, ਜਿਹੜੇ ਗਾਂਹ ਮਤਲਬ ਸੇਵਾ ਕਰਦੇ ਆ। ਕਹਿੰਦੇ ਵੀ ਕੋਈ ਗੱਲ ਨਹੀਂ, ਕਿਸੇ ਨੇ ਸੁਣੀ ਕੋਈ ਨਹੀਂ, ਮੰਨ ਲਓ ਮੈਸੇਜ ਤੱਕ ਨਹੀਂ ਸੀਨ ਕਰਦਾ ਜੇ ਕਿਸੇ ਨੂੰ ਕਰਦੇ ਆ ਤਾਂ, ਤੇ ਫੋਨ ਤਾਂ ਚੱਕਣਾ ਹੀ ਕੀ ਹੈ। ਤੇ ਮੈਂ ਕਿਹਾ ਵੀ ਆਪਾਂ ਕੀ ਕਰ ਸਕਦੇ ਆਂ ਬਈ। ਫੇਰ ਨਿੱਕੇ ਜਿਹੇ ਜਵਾਕ ਤੋਂ, ਬੱਚੇ ਤੋਂ ਮੇਰੇ ਨਾਲ ਗੱਲ ਕਰਵਾਈ। ਇਮੋਸ਼ਨਲ ਆਪਾਂ ਵੀ ਹੋ ਜਾਈਦਾ ਯਾਰ, ਵੀ ਜਜ਼ਬਾਤੀ ਜਿਹੇ ਬੰਦੇ ਆਂ ਆਪਾਂ। ਤੇ ਮੈਂ ਕਿਹਾ ਵੀ ਦੱਸੋ ਫਿਰ ਮੈਂ ਕੀ ਕਰ ਸਕਦਾ, ਵੀਡੀਓ ਭੇਜੀਆਂ। ਫੇਰ ਮੈਂ ਕਿਹਾ ਵੀ ਕਿਤੇ ਇਹ ਨਾ ਹੋਵੇ ਵੀ ਉਹੋ ਜਿਹੇ ਬੰਦੇ ਹੋਣ, ਮੈਨੂੰ ਆਧਾਰ ਕਾਰਡ ਤੱਕ ਭੇਜਤੇ ਉਹਨਾਂ ਨੇ। ਉਹਦੀ ਮਾਂ, ਆਪਦੀ ਮਾਂ ਦੇ ਉਹਨੇ ਬੰਦੇ ਨੇ, ਮੁੰਡੇ ਨੇ, ਦੂਜੇ ਨੇ, ਉਹਦੇ ਭਰਾ ਨੇ, ਕਹਿੰਦਾ ਵੀ ਸਾਡਾ ਉਹ ਮੁੰਡੇ ਦੇ ਭੇਜਤੇ ਆ ਆਧਾਰ ਕਾਰਡ, ਅਕਾਊਂਟ ਨੰਬਰ ਭੇਜਤਾ ਉਹਦੀ ਮਾਂ ਦਾ, ਕਹਿੰਦਾ ਵੀ ਆਹ ਹੀ ਅਕਾਊਂਟ ਨੰਬਰ। ਸਕੈਨਰ ਮੈਂ ਕਿਹਾ ਦੇ ਦਿਓ, ਆਂਹਦੇ ਸਕੈਨਰ ਹੈ ਹੀ ਨਹੀਂ ਬਾਈ ਸਾਡੇ ਕੋਲੇ। ਮੈਂ ਕਿਹਾ ਚਲੋ ਠੀਕ ਆ, ਵੀਡੀਓ ਪਾ ਦਿੰਨੇ ਆਂ ਗਾਂਹ, ਮੈਂ ਕਿਹਾ ਤੁਹਾਡੀ ਕਿਸਮਤ ਆ ਯਾਰ ਬਾਈ। ਪਰ ਯਾਰ ਆਪਾਂ ਇੰਨੇ ਜੋਗੇ ਹੈ ਹੀ ਨਹੀਂ। ਜੇ ਪ੍ਰਮਾਤਮਾ ਨੇ ਕੁਛ ਦਿੱਤਾ ਹੁੰਦਾ, ਬਾਹਲਾ ਕੁਛ ਆਪਣੇ ਕੋਲੇ ਹੁੰਦਾ, ਘਰੋਂ ਠੀਕ ਹੁੰਦੇ ਬਾਹਲੇ, ਤਾਂ ਆਪਾਂ ਆਪ ਹੀ, ਮੈਂ ਉਹਨਾਂ ਨੂੰ ਕਿਹਾ ਮੈਂ ਮਦਦ ਕਰਦਾ ਯਾਰ, ਆਪਾਂ ਕਿਸੇ ਤੱਕ ਅਪੀਲ ਹੀ ਨਾ ਕਰਦੇ। ਤੇ ਉਹ ਕਹਿੰਦੇ ਬਾਈ ਤੁਸੀਂ ਸਿਰਫ ਵੀਡੀਓ ਪਾ ਦਿਓ ਸਾਡੀ। ਤੇ ਵੀਡੀਓ ਪਾਉਣ ਲੱਗੇ ਆਂ, ਅਕਾਊਂਟ ਨੰਬਰ ਵਗੈਰਾ ਦੇਣ ਲੱਗੇ ਆਂ। ਅੱਗੇ ਉਹਨਾਂ ਦੀ ਕਿਸਮਤ ਆ ਬਾਈ। ਤੇ ਤੁਸੀਂ ਜੇ ਕਿਸੇ ਨੇ ਕੋਈ ਸੇਵਾ ਕਰ ਸਕਦਾ ਤਾਂ ਕਰ ਦਿਆ ਜੇ। ਵੀ ਇਹ NGO ਵਾਲੇ ਸਮਾਜ ਸੇਵੀ ਆ ਜਿਹੜੇ ਬਾਈ, ਉਹ ਤਾਂ ਉਹਨਾਂ ਤੱਕ ਪਹੁੰਚ ਕਰਦੇ ਆ ਜਿਨ੍ਹਾਂ ਨਾਲ ਉਹਨਾਂ ਦੇ, ਮੰਨ ਲਓ ਉਹਨਾਂ ਨੂੰ ਆਰਡਰ ਹੁੰਦੇ ਆ ਵੀ ਇਹਨਾਂ ਨੂੰ ਬਾਂਹ ਫੜਨੀ ਇਹਨਾਂ ਦੀ। ਤੇ ਬਾਕੀ ਪ੍ਰਮਾਤਮਾ ਦੇ ਹੱਥ ਵੱਸ ਆ ਬਾਈ। ਕਦੇ ਕਦੇ ਨਾ ਯਾਰ ਮਨ ਉਦਾਸ ਹੋ ਜਾਂਦਾ, ਜਜ਼ਬਾਤੀ ਜਿਹੇ ਬੰਦੇ ਆ, ਇਮੋਸ਼ਨਲ ਹੋ ਗਿਆ। ਨਿੱਕਾ ਜਿਹਾ ਬੱਚਾ ਮੈਨੂੰ ਫੋਨ ਕਰਕੇ ਮੰਨ ਲਓ ਕਹੀ ਜਾਂਦਾ ਵੀ ਮੇਰੇ ਡੈਡੀ ਵਾਸਤੇ ਤੁਸੀਂ ਸੇਵਾ ਕਰ ਦਿਓ। ਉਹਨੂੰ ਇਹ ਹੀ ਨਹੀਂ ਪਤਾ ਵਿਚਾਰੇ ਨੂੰ ਵੀ ਕੀ ਕਹਿਣਾ ਤੇ ਕੀ ਨਹੀਂ। ਫਿਰ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਬਾਹਲੇ ਫੋਨ ਨਾ ਕਰ ਬਾਈ ਬਣ ਕੇ, ਮੈਂ ਕਰ ਦੂੰਗਾ, ਵੀਡੀਓ ਪਾ ਦੂੰਗਾ ਮੈਂ। ਤੇ ਆਹ ਹੁਣ ਖੇਤਾਂ ਜਿਹਾਂ 'ਚ ਆਏ ਆਂ ਆਪਾਂ, ਇਮੋਸ਼ਨਲ ਜਿਹਾ, ਮਨ ਵੀ ਜਜ਼ਬਾਤੀ ਜਿਹਾ ਹੋ ਗਿਆ, ਮੰਨ ਲਓ ਭਾਵੁਕ ਜਿਹਾ ਹੋ ਗਿਆ ਵੀ ਕੀ ਕਰੀਏ। ਫਿਰ ਮੈਂ ਇਸ ਕਰਕੇ ਵੀਡੀਓ ਵੀ ਇਸ ਕਰਕੇ ਪਾਉਣ ਲੱਗਾ ਕਿ ਯਾਰ, ਜਿਹੜਾ ਕੁਛ ਆਪਾਂ ਕਰ ਸਕਦੇ ਆਂ ਯਾਰ, ਉਹ ਤਾਂ ਕਰੀਏ। ਯਾਰ ਤੁਸੀਂ ਕਾਰਡ ਵਗੈਰਾ ਬਣਾ ਲਓ। ਕਹਿੰਦਾ ਬਾਈ ਕਾਰਡ ਬਣਾਇਆ, ਅਪਡੇਟ ਨਹੀਂ ਹੁੰਦਾ ਪਿਆ ਉਹਦੇ ਤੋਂ, ਵੀ ਕਾਰਡ ਅਪਡੇਟ ਹੋ ਜੇ ਤਾਂ ਫੇਰ ਸਾਡਾ ਕਾਰਡ ਚੱਲ ਜੇ ਚੱਲ।
ਬਾਕੀ ਚਲੋ ਮੈਂ ਕਿਹਾ ਯਾਰ ਆਪਾਂ ਫਿਰ ਆਪਾਂ ਆਪਦਾ ਕਾਰਜ ਜਿਹੜਾ ਕਰ ਸਕਦੇ ਆਂ, ਉਹ ਦਿੰਦੇ ਆਂ ਕਰ। ਵੀਡੀਓ ਨੂੰ ਸ਼ੇਅਰ ਕਰ ਦਿਆ ਜੇ, ਜੇ ਤੁਸੀਂ ਮੰਨ ਲਓ ਆਪਾਂ ਸੇਵਾ ਨਹੀਂ ਕਰ ਸਕਦੇ ਤਾਂ, ਤੇ ਹੋਰਾਂ ਤੱਕ ਪਹੁੰਚ ਜੇ, ਜੇ ਕੋਈ ਉਹਨਾਂ ਦੀ ਮਦਦ ਕਰ ਸਕਦਾ ਤਾਂ। ਹਲੇ ਇੱਕ ਹੋਰ ਆ ਸਾਡੇ ਪਿੰਡ 'ਚ ਭਰਾ ਬੈਠਾ, ਉਹਨਾਂ ਦਾ ਉਹਦਾ ਆਪ ਵੀ ਵਿਚਾਰਾ ਬਿਮਾਰ, ਉਹਦਾ ਅਗਾਂਹ ਮੁੰਡਾ ਵੀ ਬਿਮਾਰ ਹੋ ਗਿਆ, ਫਿਰ ਉਹ ਕੁੜੀ ਵੀ ਬਿਮਾਰ ਹੋ ਗਈ, ਤਿੰਨ ਜੀ ਉਹਨਾਂ ਦੇ ਘਰੇ ਬਿਮਾਰ ਆ ਤੇ ਆਮਦਨ ਵਾਲਾ ਤਾਂ ਸਾਧਨ ਹੀ ਹੈ ਨਹੀਂ ਕੋਈ। ਸਵੇਰੇ ਤੱਕ ਉਹਨਾਂ ਦੀ ਵੀਡੀਓ ਜ਼ਰੂਰ ਪਾਵਾਂਗੇ ਯਾਰ। ਧੰਨਵਾਦ ਸਾਰਿਆਂ ਦਾ, ਵੀਡੀਓ ਨੂੰ ਸ਼ੇਅਰ ਕਰਿਆ ਜੇ, ਜੇ ਸੇਵਾ ਕਰ ਸਕਦੇ ਆ ਤਾਂ ਜ਼ਰੂਰ ਕਰਿਆ ਜੇ।